ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਚਾਰ ਦੇ ਕਰੀਬ ਵੰਦੇ ਭਾਰਤ ਟ੍ਰੇਨਾਂ ਦੀ ਸੁਗਾਤ ਭਾਰਤ ਵਾਸੀਆਂ ਨੂੰ ਦਿੱਤੀ ਹੈ, ਜਿਸ ਦੇ ਵਿੱਚ ਲਗਭਗ ਚਾਰ ਵੱਖ-ਵੱਖ ਹਿੱਸਿਆਂ ਦੇ ਲੋਕਾਂ ਨੂੰ ਇਹ ਸਹੂਲਤ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਇੱਕ ਵੰਦੇ ਭਾਰਤ ਟ੍ਰੇਨ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿੱਥੇ ਵਾਰਾਣਸੀ ਸਟੇਸ਼ਨ ਤੋਂ ਇੱਕ ਵੰਦੇ ਭਾਰਤ ਟ੍ਰੇਨ ਨੂੰ ਮੌਕੇ ਤੇ ਮੌਜੂਦ ਹੋ ਕੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ, ਉੱਥੇ ਹੀ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਵੱਖ-ਵੱਖ ਹਿੱਸਿਆਂ ਦੇ ਵਿੱਚ ਚੱਲਣ ਵਾਲੀਆਂ ਇਹਨਾਂ ਚਾਰ ਵੰਦੇ ਭਾਰਤ ਟ੍ਰੇਨਾਂ ਨੂੰ ਹਰੀ ਝੰਡੀ ਦਿੱਤੀ ਹੈ। ਦੱਸ ਦਈਏ ਕਿ ਭਾਰਤ ਅੰਦਰ ਪਹਿਲਾਂ ਤੋਂ ਹੀ ਚੱਲ ਰਹੀਆਂ ਵੰਦੇ ਭਾਰਤ ਟ੍ਰੇਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹਨਾਂ ਗੱਡੀਆਂ ਨੂੰ ਚਲਾ ਕੇ ਵੰਦੇ ਭਾਰਤ ਟ੍ਰੇਨਾਂ ਦੀ ਗਿਣਤੀ ਦੇ ਵਿੱਚ ਵਾਧਾ ਕਰਦੇ ਦੇਸ਼ ਦੀ ਭਲਾਈ ਦੇ ਵਿੱਚ ਇੱਕ ਹੋਰ ਵੱਡਾ ਵਾਧਾ ਕੀਤਾ ਹੈ ਅਤੇ ਭਾਰਤ ਨੂੰ ਨਰਿੰਦਰ ਮੋਦੀ ਨੇ ਕੇਂਦਰ ਦੇ ਰੇਲਵੇ ਮਹਿਕਮੇ ਜ਼ਰੀਏ ਜੋ ਇਹ ਟ੍ਰੇਨਾਂ ਭਾਰਤ ਦੇ ਲੋਕਾਂ ਨੂੰ ਸੌਂਪੀਆਂ ਨੇ, ਜਿੱਥੇ ਲੋਕਾਂ ਦੇ ਵਿੱਚ ਮੋਦੀ ਦੇ ਇਸ ਚੰਗੇ ਕੰਮ ਦੀ ਹਰ ਥਾਂ ਤੇ ਪ੍ਰਸ਼ੰਸਾ ਹੋ ਰਹੀ ਹੈ। ਉੱਥੇ ਇਸ ਮੌਕੇ ਤੇ ਕੋਟਕਪੂਰਾ ਰੇਲਵੇ ਸਟੇਸ਼ਨ ਮਾਸਟਰ ਰਾਮਕੇਸ਼ ਮੀਨਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹਨਾਂ ਚੱਲਣ ਵਾਲੀਆਂ ਟ੍ਰੇਨਾਂ ਦੇ ਵਿੱਚ ਫਿਰੋਜ਼ਪੁਰ ਦਿੱਲੀ ਰੂਟ ਤੇ ਚੱਲਣ ਵਾਲੀ ਵੰਦੇ ਭਾਰਤ, ਜੋ ਕਿ ਵਾਇਆ ਬਠਿੰਡਾ, ਪਟਿਆਲਾ, ਅੰਬਾਲਾ ਹੁੰਦੀ ਹੋਈ ਦਿੱਲੀ ਜਾਣ ਵਾਲੀ ਗੱਡੀ ਨੂੰ ਵੀ ਲੋਕਾਂ ਦੇ ਲਈ ਇੱਕ ਬਹੁਤ ਹੀ ਚੰਗੀ ਗੱਡੀ ਦੱਸਿਆ ਜਾ ਰਿਹਾ ਹੈ, ਜਿਸ ਦਾ ਸਵੇਰੇ 9:30 ਵਜੇ ਬਠਿੰਡਾ ਪਹੁੰਚਣ ਦਾ ਟਾਈਮ ਹੈ ਤੇ ਬਠਿੰਡਾ ਤੋਂ ਸਵੇਰੇ 9:35 ਤੇ ਚੱਲ ਕੇ ਇਹ ਵਾਇਆ ਪਟਿਆਲਾ, ਅੰਬਾਲਾ ਹੁੰਦੀ ਹੋਈ ਉਸੇ ਦਿਨ ਦੁਪਹਿਰ ਤਕਰੀਬਨ 2:05 ਦੇ ਆਸ-ਪਾਸ ਦਿੱਲੀ ਸਟੇਸ਼ਨ ਤੇ ਪਹੁੰਚੇਗੀ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਦੱਸਿਆ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
मीना जी, कल जो वंदे भारत चलाई गई है फिरोजपुर से दिल्ली, जो उस गाड़ी के बारे में बताना थोड़ा सा।
वंदे भारत गाड़ी का इनॉग्रेशन किया था 8 तारीख को और डेली सर्विस जो होगी वो 10 तारीख से स्टार्ट हो रही है और ये वंदे भारत वाया भटिंडा, पटियाला, अम्बाला होते हुए चलेगी।
ये गाड़ी रोजाना है या मतलब कोई दिन ऐसा है?
हाँ, एक्सेप्ट बुधवार है, बुधवार को नहीं चलेगी, बाकी दिन डेली चलेगी।
अच्छा, कोई इसका फेयर चार्जेस वगैरह कोई?
फेयर तो इसमें ये दो तरह के कोच हैं, जैसे एक एग्जीक्यूटिव क्लास है, एक चेयर कार है। तो चेयर कार का लगभग 1400 रुपया फिरोजपुर टू दिल्ली है और 2400 रुपये के आसपास एग्जीक्यूटिव क्लास का किराया है।
आपकी तरफ से या रेलवे डिपार्टमेंट की तरफ से कोई जनता को अपील, कोई
बस सबको यही है कि एक बार गाड़ी में सफ़र करके देखें, अच्छी फैसिलिटीज़ हैं इसमें और एक अच्छी गाड़ी चलाई गई है जो सुपरफास्ट है, अच्छी स्पीड से गाड़ी जा रही है।
ਕੋਟਕਪੂਰਾ ਤੋਂ ਰੋਹਿਤ ਸ਼ਰਮਾ ਆਜ਼ਾਦ ਦੀ ਰਿਪੋਰਟ।